ਮੌਜੂਦ ਹੈ ਜੀ ਕਸਬਾ ਰਮਦਾਸ ਵਿਖੇ, ਜ਼ੀਰੋ ਗਰਾਊਂਡ ਤੇ ਅਸੀਂ ਬੋਲ ਰਹੇ ਹਾਂ। ਆਓ ਜਿਹੜੇ ਵੀਰ ਸੇਵਾ ਕਰ ਰਹੇ ਨੇ, ਇਸੇ ਘਰ ਘਰ ਜਿਹੜਾ ਲੰਗਰ ਪਹੁੰਚਾ ਰਹੇ ਨੇ ਟਰਾਲੀ ਤੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ। ਅਸੀਂ ਬਾਰ-ਬਾਰ ਦੇਖਿਆ ਕਾਫੀ ਪਾਣੀ ਸੜਕ ਦੇ ਉੱਤੇ 4-5 ਫੁੱਟ ਜਿਹੜਾ ਉਹ ਚੱਲ ਰਿਹਾ। ਤੇ ਆਓ ਅਸੀਂ ਵੀਰ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਤੇ ਤੁਸੀਂ ਕਿਹੜੇ ਪਿੰਡੋਂ ਇਹ ਜਿਹੜੀ ਸੇਵਾ ਲੈ ਕੇ ਆਏ ਜੇ, ਦੱਸਿਓ ਇਸ ਬਾਰੇ।
ਮੇਰਾ ਨਾਮ ਵੀਰ ਜੀ ਇੰਦਰਜੀਤ ਸਿੰਘ, ਪਿੰਡ ਬੋਹਲੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ। ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿੰਨਾ ਕੁ ਅਸੀਂ ਯੋਗਦਾਨ ਕਰ ਸਕਦੇ ਹਾਂ, ਲੰਗਰ ਪ੍ਰਸ਼ਾਦਾ ਪ੍ਰਸ਼ਾ ਕੇ, ਸਾਰੇ ਪਕਾ ਕੇ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚਾਇਆ ਜੀ।
ਤੁਸੀਂ ਤਕਰੀਬਨ 20 ਕਿਲੋਮੀਟਰ ਤੋਂ ਤੁਸੀਂ ਆਏ ਦੂਰੀ ਤੋਂ, ਤੇ ਜਿਵੇਂ ਕਿ ਤੁਸੀਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਇਹ ਸੇਵਾ ਨਿਭਾ ਕੇ ਆਏ ਜੇ?
ਇਹ ਵੇਖੋ ਜੀ, ਅਸੀਂ ਪਿੱਛੋਂ ਤੁਰੇ ਹਾਂ ਇਹ ਤੋਂ ਰਵਾਲਾਂ ਤੋਂ, ਤੇ ਰਵਾਲਾਂ ਦੇ ਜਿੰਨੇ ਸਾਰੇ ਪਿੰਡ ਰਮਦਾਸ ਤੱਕ ਆਉਂਦੇ ਆ, ਸਾਰੇ ਪਿੰਡਾਂ ਦੇ ਵਿੱਚ ਗਏ ਆ। ਤੇ ਇਹ ਤੋਂ ਅਗਾੜੀ ਫਿਰ ਸ਼ਾਮਪੁਰਾ, ਸਿੰਘਪੁਰਾ, ਉੱਥੋਂ ਅਗਾੜੀ ਹੋ ਕੇ ਤੇ ਦੁਬਾਰਾ ਇੱਥੇ ਆਪਾਂ ਰਮਦਾਸ ਆਏ ਆ।
ਤੁਹਾਨੂੰ ਕੋਈ ਮੁਸੀਬਤ ਦਾ ਸਾਹਮਣਾ ਕਰਨਾ ਪਿਆ, ਪਾਣੀ ਦਾ ਕੋਈ ਦਿੱਕਤ ਆਈ?
ਪਾਣੀ ਤੇ ਬਹੁਤ ਜ਼ਿਆਦਾ ਸੜਕ ਤੇ ਹੀ, ਕਈ ਸੱਪ, ਕਈ ਜ਼ਹਿਰੀਲੇ, ਕਈ ਜਾਨਵਰ ਮਿਲੇ ਸਾਨੂੰ, ਪਰ ਇਹ ਵੀ ਸਾਡੇ ਸਿੰਘ ਜਿਹੜੇ ਸੀ, ਉਹ ਪਾਣੀ ਦੇ ਵਿੱਚ ਹੀ ਚੱਲ ਕੇ ਤੇ ਘਰ ਘਰ ਪ੍ਰਸ਼ਾਦਾ ਪਹੁੰਚਾ ਰਹੇ।
ਬੋਲੇ ਸੋ ਨਿਹਾਲ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਮਾਨਯੋਗ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਜਿਹੜਾ ਸਾਡਾ ਪ੍ਰਸ਼ਾਸਨ ਹੈ, ਸਰਕਾਰ ਹੈ, ਪੂਰਾ ਲੋਕਾਂ ਦੇ ਵਾਸਤੇ ਜਿਹੜੀ ਉਹ ਮਦਦ ਘਰ ਘਰ ਪਹੁੰਚਾ ਰਹੀ ਹੈ। ਤੁਹਾਨੂੰ ਕੀ ਲੱਗਿਆ ਕਿ ਗਰਾਊਂਡ ਦੇ ਵਿੱਚ ਕੋਈ ਵੀ ਆ ਕੇ ਜਿਹੜਾ ਇਹ ਲੋਕਲ ਜਾਂ ਕਿਸੇ ਲੋਕਾਂ ਦੀ ਮਦਦ ਕਰ ਰਹੇ ਨੇ?
ਸਰਕਾਰੀ ਪ੍ਰਸ਼ਾਸਨ ਤੇ ਸਾਨੂੰ ਰਾਹ ਮਿਲਿਆ ਹੀ ਹੈ ਜੀ, ਉਹ ਲੋੜ ਮੁਤਾਬਕ ਲੋਕਾਂ ਨੂੰ ਕਰ ਹੀ ਰਹੇ ਨੇ।
ਨਹੀਂ, ਕੀ ਲੱਗਦਾ ਤੁਹਾਨੂੰ, ਪ੍ਰਸ਼ਾਸਨ ਵੀ ਲੋਕਾਂ ਨੂੰ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਵਸਤੂਆਂ ਮੁਹੱਈਆ ਕਰਾ ਰਿਹਾ ਜਾਂ ਨਹੀਂ?
ਨਹੀਂ, ਅਸੀਂ ਨਹੀਂ ਵੇਖੀਆਂ ਜੀ, ਕੋਈ ਚੀਜ਼ ਨਹੀਂ ਵੇਖੀ ਇਹੋ ਜਿਹੀ ਵਸਤੂ ਕੋਈ ਵੀ। ਬਸ ਟੀਮਾਂ ਨੇ ਪਾਣੀ ਦੇ ਪਾਣੀ ਪੂਣੀ ਕੱਢ ਜਾਵੇ।
ਹੋਰ ਵਿੱਚ ਜੀ।
ਉੱਚੇ ਨੀਵੇਂ ਥਾਵਾਂ ਤੋਂ ਕੱਢਣ।
ਹਾਂਜੀ ਵੀਰ ਜੀ, ਜਿਵੇਂ ਤੁਸੀਂ ਬਹੁਤ ਜ਼ਿਆਦਾ ਇੱਥੇ ਲੋਕੀ ਜਿਹੜੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਜੀ, ਤੁਸੀਂ ਪੰਜਾਬ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਅਸੀਂ ਵੀਰ ਜੀ ਤੁਹਾਡੇ ਜਰੀਏ ਹੀ ਮੈਸੇਜ ਦੇਵਾਂਗੇ ਕਿ ਵੱਧ ਤੋਂ ਵੱਧ ਸਰਕਾਰ ਇਹਨਾਂ ਦਾ ਮਦਦ ਕਰੇ, ਬਹੁਤ ਜ਼ਿਆਦਾ ਜ਼ਰੂਰਤ ਆ। ਪਿੰਡਾਂ ਦੇ ਵਿੱਚ ਅਸੀਂ ਵੇਖਿਆ ਕਿ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਵਾ। ਸੰਗਤ ਆਪਣੇ ਤੌਰ ਤੇ ਜਿੱਥੋਂ ਤੱਕ ਵੀ ਹੈਗੀ ਪੂਰੀ ਸੇਵਾ ਕਰ ਰਹੀ ਹੈ, ਪਰ ਅਸੀਂ ਸਰਕਾਰ ਦਾ ਅਜੇ ਤੱਕ ਕੋਈ ਯੋਗਦਾਨ ਇਦਾਂ ਦਾ ਨਹੀਂ ਵੇਖਿਆ ਕਿਸੇ ਨੂੰ ਖਾਣ ਪੀਣ ਦੀ ਚੀਜ਼ ਦੇ ਵਿੱਚ ਕਿਸੇ ਨੂੰ ਯੋਗਦਾਨ ਦਿੱਤਾ ਹੋਵੇ।
ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਜਿਹੜਾ ਆਉਣ ਵਾਲੇ ਸਮੇਂ 'ਚ ਜਦ ਵੀ ਪਾਣੀ ਘਟਦਾ ਜਾਂ ਕਿਸੇ ਦੇ ਮਕਾਨ ਗਿਰ ਗਏ ਆ ਜਾਂ ਕਿਸੇ ਦਾ ਫਸਲੀ ਜਾਂ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਤੁਹਾਨੂੰ ਕੀ ਲੱਗਦਾ ਉਹਦਾ ਮੁਆਵਜ਼ਾ ਸਰਕਾਰ ਦੇ ਪਾਏਗੀ ਜਾਂ ਨਹੀਂ?
ਨਹੀਂ, ਮੁਸ਼ਕਿਲ।
ਵੀਰ ਜੀ ਦੇਖੋ, ਅੱਜ ਤੱਕ ਤੇ ਅਸੀਂ ਤੇ ਇਹ ਚੀਜ਼ ਦੇਖੀ ਨਹੀਂ ਜੀ ਹੈਗੀ, ਲਾਰੇ ਹੀ ਨੇ। ਜੇ ਤਾਂ ਮਿਲੇਗਾ ਤੇ ਬਹੁਤ ਵਧੀਆ ਗੱਲ ਹੈ ਜੀ, ਗਰੀਬਾਂ ਦਾ ਸਾਰਿਆਂ ਦੀ ਭਲਾ ਹੋਵੇਗਾ ਜੀ ਇਹਦੇ ਵਿੱਚ ਹੀ।
ਤੁਸੀਂ ਪੰਜਾਬ ਵਾਸੀਆਂ ਨੂੰ, ਜਿਵੇਂ ਕਿ ਇੱਥੇ ਤੁਸੀਂ ਮਦਦ ਕਰ ਰਹੇ ਹੜ੍ਹ ਪੀੜਤਾਂ ਦੀ, ਤੁਸੀਂ ਕੀ ਮੈਸੇਜ ਆਉਣ ਵਾਲੀ ਪੀੜ੍ਹੀ ਨੂੰ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਬੈਠੇ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਕੀ ਮੰਗ ਕਰਨਾ ਚਾਹੁੰਦੇ ਜੀ?
ਵੀਰ ਜੀ, ਅਸੀਂ ਤੇ ਸੁਨੇਹਾ ਤੇ ਇਹੀ ਦੇ ਰਹੇ ਹਾਂ ਕਿ ਸਾਰੇ ਵੀਰ ਜਿੱਦਾਂ ਵੀ ਹੈਗੇ ਪ੍ਰਦੇਸਾਂ 'ਚ ਬੈਠੇ ਨੇ ਜਿਹੜੇ, ਸਾਰੇ ਜਾਣੇ ਵੱਧ ਤੋਂ ਵੱਧ ਯੋਗਦਾਨ ਦੇ ਰਹੇ ਨੇ, ਨੋ ਡਾਊਟ ਹੈ, ਜਿੰਨਾ ਵੀ ਜਿੰਨਾ ਕੁ ਹੋ ਰਿਹਾ ਹੈ। ਤੇ ਇਦਾਂ ਹੀ ਨਵੇਂ ਨੌਜਵਾਨ ਵੀ ਅੱਗੇ ਆਉਣ ਤੇ ਆਪਣਾ ਜਿੰਨਾ ਵੀ ਯੋਗਦਾਨ ਬਣਦਾ ਸਾਡੇ ਪੰਜਾਬ ਨੂੰ, ਸਾਡੇ ਸਾਰੀ ਸੰਗਤ ਨੂੰ ਇਕੱਠੇ ਰੱਖਣ ਇਦਾਂ ਹੀ ਆ ਜੀ। ਅਸੀਂ ਤੇ ਇਹੀ ਮੈਸੇਜ ਦਿੰਦੇ ਹਾਂ ਜੀ।
ਹੁਣ ਤੁਸੀਂ ਕਿਹੜੇ ਪਿੰਡ ਤੋਂ ਤੁਸੀਂ ਇਹ ਜਿਹੜੀ ਸੇਵਾ ਲੈ ਕੇ ਆਏ ਜੀ?
ਅਸੀਂ ਵੀਰ ਜੀ ਪਿੰਡ ਬੋਹਲੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੋਂ ਆਏ ਹੋਏ ਹਾਂ। ਸਾਰੀ ਸੰਗਤ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਸਾਰੇ ਵੀਰ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਜਿੰਨਾ ਵੀ ਹੋ ਸਕਦਾ ਹੈ।
ਜਿਵੇਂ ਤੁਸੀਂ ਅੱਜ ਘਰ ਘਰ, ਗਲੀਆਂ ਗਲੀਆਂ 'ਚ ਅਸੀਂ ਦੇਖ ਰਹੇ ਹਾਂ ਤੁਹਾਡੀ ਟਰਾਲੀ ਜਿਹੜੀ ਉਹ ਲੋਕਾਂ ਤੱਕ ਮਦਦ ਜਿਹੜੀ ਪਹੁੰਚਾ ਰਹੀ ਹੈ। ਇਹ ਲੰਗਰ ਤੋਂ ਬਗੈਰ ਵੀ ਕੋਈ ਹੋਰ ਵੀ, ਜਿੱਦਾਂ ਕੋਈ ਪਸ਼ੂਆਂ ਦਾ ਚਾਰਾ ਜਾਂ ਕੋਈ ਹੋਰ ਵੀ ਕੋਈ ਮਦਦ?
ਨਹੀਂ ਵੀਰ ਜੀ, ਅੱਜ ਤੇ ਫਿਲਹਾਲ ਅਸੀਂ ਇਹੀ ਸੋਚਿਆ ਸੀ ਲੰਗਰ ਤੱਕ ਹੀ ਆ, ਪਰ ਹੁਣ ਅਸੀਂ ਪਹਿਲਾ ਦਿਨ ਸੀ ਸਾਡਾ, ਕੱਲ੍ਹ ਨੂੰ ਅਸੀਂ ਹੋਰ ਵੀ ਯੋਗਦਾਨ, ਸਾਡਾ ਪਿੰਡ ਹੋਰ ਵੀ ਉਤਸ਼ਾਹ ਆ ਕਿ ਅਸੀਂ ਵੱਧ ਤੋਂ ਵੱਧ ਜਿੰਨੀ ਇਹ ਤੋਂ ਅੱਜ ਇੱਕ ਗੁਣਾ, ਕੱਲ੍ਹ ਨੂੰ ਚਾਰ ਗੁਣਾ ਅਸੀਂ ਕਰਕੇ ਇੱਥੇ ਲੈ ਕੇ ਆਈਏ ਸੇਵਾ।